ਆਲਟੂ ਨਿਊਜ਼ ਚੈਨਲ ਤੇ ਤੁਹਾਡਾ ਸਵਾਗਤ ਗੁਦਾਸਪੁਰ ਦੇ ਧਾਰੀਗਲ ਕਸਬੇ ਦੇ ਵਿੱਚ ਮੋਟਰਸਾਈਕਲ ਸਵਾਰ ਤਿੰਨ ਨੌਜਵਾਨਾਂ ਨੇ ਨੌਜਵਾਨ ਨੂੰ ਮਾਰੀ ਗੋਲੀ ਧੋ ਘਟਾ ਵਿਚਾਲੇ ਪੁਰਾਣੀ ਦਸ਼ਮਣੀ ਦਾ ਸੀ ਮਾਮਲਾ 에ਅਰਪੋਰਟ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ ਨਾਲ ਹੀ ਬੈਲ ਆਈਕਨ ਵੀ ਦਬਾ ਲਓ ਗੁਦਾਸਪੁਰ ਦੇ ਕਸਬੇ ਧਾਰੀਵਾਲ ਵਿਖੇ ਧੋ ਘਟਾ ਦੀ ਪੁਰਾਣੀ ਰੰਜਿਸ਼ ਕਾਰਨ ਸ਼ਾਮ ਦੇ ਸਮੇਂ ਧਾਰੀਵਾਲ ਦੇ ਮੈਦਾਨ ਗਰਾਉਂਡ ਦੇ ਵਿੱਚ ਖੜੇ ਇੱਕ ਨੌਜਵਾਨ ਨੂੰ ਮੋਟਰਸਾਈਕਲ ਸਵਾਰ ਤਿੰਨ ਨੌਜਵਾਨਾਂ ਨੇ ਗੋਲੀ ਮਾਰ ਦਿੱਤੀ ਜਖਮੀ ਕਰ ਦਿੱਤਾ ਉਸ ਦਾ ਇਲਾਜ ਪ੍ਰਾਈਵੇਟ ਹਸਪਤਾਲ ਗਦਾਸਪੁਰ ਵਿਖੇ ਕੀਤਾ ਜਾ ਰਿਹਾ ਹੈ ਜਖਮੀ ਦੀ ਪਛਾਣ ਸ਼ੈਲੀ ਪੁੱਤਰ ਮਰਹੂਮ ਜਗਦੀਸ਼ ਰਾਜ ਵਾਸੀ ਤਰੀਵਾਲ ਵਜੋਂ ਹੋਈ ਹੈ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਮਾਮਲੇ ਦੀ ਜਾਂਚ ਕਰ ਰਹੇ ਨੇ ਤੇ ਹਮਲਾਵਾਰਾਂ ਨੂੰ ਫੜਨ ਲਈ ਆਸ-ਪਾਸ ਦੇ ਸੀਸੀਟੀਵੀ ਕੈਮਰਿਆਂ ਦੀ ਵੀ ਜਾਂਚ ਕੀਤੀ ਜਾ ਰਹੀ ਹੈ ਤੁਸੀਂ ਦੇਖ ਰਹੇ ਹੋ ਜਸਵਿੰਦਰ 베ਦੀ ਦੇ ਨਾਲ ਕਰਮਜੀਤ ਜੰਬਾ ਦੀ ਇਹ ਵਿਸ਼ੇਸ਼ ਰਿਪੋਰਟ ਭਾਜੀ ਸ਼ੈਲੀ ਮੁੰਡਾ ਆਪਣਾ ਤਰੀਵਾਲ ਤੋਂ ਭਰਾਜੇ ਤੇ ਆਪਣਾ ਬੋਰ ਸਾਹਿਬ ਆਪਣੇ ਮਿਲ ਗੁਰਡੇ ਕੋਲ ਮਤੇ ਸੀਗੇ ਤੇ ਉਥੇ ਆਏ ਤਿੰਨ ਮੁੰਡੇ ਮੋਟਰਸਾਈਕਲ ਦੇ ਉੱਤੇ ਉਹਨਾਂ ਉਤਰਦਿਆਂ ਸਾਰੀ ਤਿੰਨੇ ਪਿੰਨਾ ਇੱਕ ਗੋਲੀ ਮਾਰੀ ਉਹਨਾਂ ਦੇ ਪੈਰ ਦੇ ਉੱਤੇ ਵੱਜ ਗਈ ਚਰਸ਼ਾਲੀ ਵੀਰ ਭੱਜੇ ਚਰਸ਼ਾਲੀ ਵੀਰ ਜਦੋਂ ਭੱਜੇ ਨਾ ਤੇ ਫਿਰ ਉਹ ਮਗਰ ਗਏ ਉਹਨਾਂ ਦੇ ਤੇ ਫਿਰ ਉਹਨਾਂ ਨੇ ਫਿਰ ਦੋ ਗੋਲੀਆਂ ਮਾਰੀਆਂ ਉਹਨਾਂ ਦੇ ਤੇ ਗੋਲੀਆਂ ਮਾਰਨ ਤੋਂ ਬਾਅਦ ਫਿਰ ਮੈਦੋ ਤੇ ਮਗਰ ਭੱਜਿਆ ਫਿਰ ਉਹਨਾਂ ਨੇ ਫਿਰ ਉਹ ਵੀ ਗਾੜੀ ਉੱਮਲਾ ਨਾ ਭੱਜ ਕੇ ਗੋਲੀਆਂ ਮਾਰ ਕੇ ਕਿੰਨੇ ਵੈਪਨ ਸੀ ਉਹਨਾਂ ਕੋਲ ਦੋ ਵੈਪਨ ਸੀਗੇ ਕਿੰਨੇ ਮੁੰਡੇ ਸੀ ਮੁੰਡੇ ਤਿੰਨ ਤਿੰਨ ਸੀਗੇ ਬਸ ਕੁਝ ਕੀ ਕੀ ਪਾਇਆ ਸੀ ਉਹਨਾਂ ਨੇ ਉਹਨਾਂ ਨੇ ਮਤਲਬ ਆਪਣਾ ਜੈਕਟ ਪਾਈ ਸੀ ਬਾਕੀ ਦਾ ਮੂੰਹ ਸਿਰ ਵੱਦਾ ਸੀ ਜੈਕਟਾਂ ਢੋਡੀਆਂ ਪਈਆਂ ਸੀ ਜਦੋਂ ਆਏ ਸੀ ਉਸ ਕੀਤੇ ਜੱਕੀ ਬੋਲੇ ਆਣ ਕਹਿੰਦੇ ਸ਼ਾਲੀ ਤੂੰ ਆ ਬੈਂਚ ਉਦਾਂ ਕਰਕੇ ਕਹਿੰਦੇ ਸ਼ਾਲੀ ਕਿਹਾ ਸ਼ਾਲੀ ਕਹਿੰਦਾ ਹਾਂ ਮੈਂ ਦੱਸੋ ਤੋ ਨਾ ਹੁੰਦੇ ਪੈਰ ਤੇ ਗੁਲੀ ਮਾਰਦੀ ਇੰਨੇ ਮੁੰਡੇ ਅੱਗੇ ਆਏ ਕਿ ਨਾ ਨਾ ਦੋ ਮੁੰਡੇ ਮੋਟਰਸਾਈਕਲ ਦੇ ਉੱਤੇ ਰਏ ਇੱਕ ਮੁੰਡਾ ਉਤਰਿਆ ਉਹਦੇ ਕੋਲ ਦੋ ਵੈਪਨ ਸੀ ਗੋਲੇ ਮੱਤੇ ਤੂੰ ਭੱਜੇ ਫਿਰ ਗੋਲੀਆਂ ਮਾਰ ਕੇ ਭਾਜੀ ਉਹ ਭੱਜੇ ਬੇਬੇ ਨਾਨਕੀ ਉੱਥੇ ਗਰਾਊਂਡ ਚੋਂ ਮਾਰ ਕੇ ਨਾ ਭੱਜੇ ਬੇਬੇ ਨਾਨਕੀ ਵਾਲ ਨੂੰ ਜਦੋਂ ਚੜਦੀ ਨਹੀਂ ਚੜਾਈ ਦੀ ਉਧਰ ਨੂੰ ਭੱਜੇ ਉਹ ਚੁੱਕੇ ਲਾ ਗਿਆ ਸ਼ਾਲੀਵਨ ਮੈਂ ਚੁੱਕ ਲੈਦਾ ਨਾਲ ਮੇਰੇ ਦੋਸਤੀ ਦੋ ਚਾਰ ਤੈਨੂੰ ਵੀ ਤੂੰ ਕੋਈ ਕੋਸ਼ਿਸ਼ ਕੀਤੀ ਤੇਰੇ ਲਈ ਹਾਂ ਮੈਂ ਆਪਣੇ ਜਦੋਂ ਪੱਥਰ ਲੈ ਰੋੜਾ ਲੈ ਕੇ ਭੱਜਣਾ ਨਾ ਮਗਰ ਨਾ ਮੇਰੇ ਨਾਲ ਵੈਪਨ ਕੀਤਾ ਮੈਂ ਕਿ ਮੈਨੂੰ ਕਹਿੰਦਾ ਆਫ ਜਗਾ ਤੇ ਮਾਰ ਹਣਾ ਮੈਂ ਕਿ ਕੋਈ ਗੱਲ ਨਹੀਂ ਮੈਂ ਫਿਰ ਮੈਂ ਰੋੜਾ ਮਾਰਨ ਦੀ ਕੋਈ ਕੀਤੀ ਪਰ ਉਹਦੋਂ ਉਹ ਭੱਜ ਗਿਆ ਹੁਣ ਕੀ ਹਾਲਾਤ ਨੇ ਸ਼ਾਲੀ ਦੇ ਹੁਣ ਚਲੋ ਠੀਕ ਜੇ ਬਾਕੀ ਦੇਖੋ ਕੀ ਬੰਦਾ ਜੀ ਕੋਈ ਪੁਲਿਸ ਨੂੰ ਪੋਲਟ ਕਰਕੇ ਦਿੱਤੀ ਹੈ ਹਾਂਜੀ ਹਾਂਜੀ ਰਿਪੋਰਟ ਦਿੱਤੀ ਹੈ ਹਾਂਜੀ ਹਾਂਜੀ ਮੈ ਲਗਰਾਉਂਡ ਤੇ ਗੋਲੀ ਚੱਲੀ ਅੱਜ ਮੌਕੇ ਤੇ ਆਏ ਆ ਇਹਨਾਂ ਦਾ ਐਕਚੁਅਲੀ ਨਾ ਇੱਕ ਕਰਨਾ ਮੁੰਡਾ ਹੈ ਕੁੰਡੇ ਇੱਕ ਮੁੰਡਾ ਹੈਗਾ ਵਾ ਦੀਨਵਾਲ ਦੀਨਵਾਲ ਦਾ ਬਿਲਕੁਲ ਦੀਨਪੁਰ ਦਾ ਬੰਟੀ ਮੁੰਡਾ ਇਹ ਆਪਸ ਵਿੱਚ ਪਹਿਲਾਂ ਵੀ ਲੜਦੇ ਝਗੜਦੇ ਨੇ ਕ੍ਰਿਮੀਨਲ ਬੈਕਗ੍ਰਾਉਂਡ ਦੇ ਨੇ ਦੋਨੋਂ ਤੇ ਇਹਨਾਂ ਤੇ ਪਹਿਲਾਂ ਵੀ ਆਲਰੇਡੀ ਮਕਦਮੇ ਦਰਜ ਨੇ ਇਹਨਾਂ ਦੀ ਆਪਸ ਵਿੱਚ ਪਹਿਲਾਂ ਤੋਂ ਹੀ ਕੋਈ ਲੜਾਈ ਝਗੜਾ ਚੱਲ ਰਿਹਾ ਸੀ ਇਸ ਕਰਕੇ ਅੱਜ ਇਹਨਾਂ ਨੇ ਇੱਥੇ ਗੋਲੀ ਚਲਾਈ ਆ ਇੱਕ ਮੁੰਡਾ ਇੰਜਰਡ ਹੋਇਆ ਉਹਦੇ ਵਿੱਚ ਛੱਲੀ ਜਿਹਦੇ ਫਾਇਰ ਆਰਮ ਲੱਗਾ ਤੇ ਬਾਕੀ ਉਹ ਨਾ ਸੀਗੇਸ਼ਨ ਕਰ ਰਹੇ ਆ ਤੇ ਮੂੜੇ ਦੇ ਜਿਹੜਾ ਇੰਜਨ ਹੋਇਆ ਉਹ ਇਹਨਾਂ ਦੇ ਨਾਲ ਸੀਦਾ ਜਿੰਨਾ ਡੋਪਰਾ ਉਹ ਜਿਹੜਾ ਬੰਟੀ ਗਰੁੱਪ ਹੈ ਜਿਹੜਾ ਉਹ ਇਹਨਾਂ ਦੇ ਨਾਲ ਦਾ ਮੁੰਡਾ ਇਹਨਾਂ ਦੇ ਗਰੁੱਪ ਦਾ ਸੀਗਾ ਤੇ ਉਹਨਾਂ ਦੇ ਨਾਲ ਰਿਲੇਟਡ ਸੀਗਾ ਜਦੋਂ ਗਰਾਊਂਡ 'ਚ ਆਇਆ ਤੇ ਉਹਦੇ ਇਹਨਾਂ ਫਾਇਰ ਇੰਜਰੀ ਕੀਤੀ ਕਿੰਨੇ ਲੋਕ ਜਿਹੜੇ ਫਾਇਰ ਕਰਨ ਵਾਲੇ ਸੀ ਫਾਇਰ ਵਾਲੇ ਤਿੰਨ ਜਣੇ ਸੀ ਸੋਤੋ ਕਵੀ ਕੱਪੂ ਹੈ ਬਸ ਨੇ ਇਹਨਾਂ ਸਿਗੇਸ਼ਨ ਕਰ ਰਹੇ ਆ ਜਲਦੀ ਆਬੂ ਆ ਜਾਣਗੇ ਫਾਇਰ ਕਿਤੇ ਸੀ ਫਾਇਰ ਉਹਨਾਂ ਚਾਰ ਕੀਤੇ ਸੀ ਕੱਲ ਰਾਤ ਵੀ ਦਾਦੇ ਕੋਈ ਗੋਲੀ ਚੱਲੀ ਸੀ ਕੋਈ ਜੀਨ ਪੜ ਕੇ ਉਹ ਵੀ ਹਵਾਈ ਫਾਇਰ ਰਾਤ ਵੀ ਹੋਇਆ ਹੈ ਉਸ ਨਾਲ ਰਿਲੇਟਡ ਆ ਉਹ ਵੀ ਆਪਾਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਕੋਟਾ ਕੋ ਸਰਾਗ ਲੱਭਾ ਜੇ ਬਸ ਲੱਗ ਲੱਗ ਕਰ ਹੀ ਰਹੇ ਹਾਂ ਤੁਹਾਡੇ ਸਾਹਮਣੇ ਦੇਖੋ ਮੌਕੇ ਤੇ ਹੀ ਕਰ ਰਹੇ ਹਾਂ ਕੋਲ ਕੰਮ ਕਰ ਰਹੇ ਹਾਂ ਹਾਂ ਕਰ ਰਹੇ ਹਾਂ ਕਰ ਰਹੇ ਹਾਂ ਟੋਟਲੀ ਸਾਰਾ ਕੁਝ ਤੁਹਾਡੇ ਨੂੰ ਕੀ ਕਰ ਰਹੇ ਤੁਸੀਂ ਅੱਜ ਆ ਪਰਚਾ ਦਰਜ ਕਰਕੇ ਇਨਵੈਸਟੀਗੇਸ਼ਨ ਕਰਕੇ ਬੰਦੇ ਦੋਸ਼ੀ ਅਰੈਸਟ ਕਰ ਰਹੇ ਹਾਂ